72 ਵਾਰ ਪ੍ਰਤੱਖ ਬਾਬਾ ਨਾਮਦੇਵ ਸਾਹਿਬ ਨੂੰ ਦਰਸ਼ਨ ਹੋਏ। ਬਾਬੇ ਨਾਮਦੇਵ ਬਾਰੇ ਲਿਖਿਆ ਫਿਰ ਭਾਈ ਗੁਰਦਾਸ ਸਾਹਿਬ ਨੇ, ਕਹਿੰਦੇ ਦਰਸ਼ਨ ਦੇਖਣ ਨਾਮਦੇਉ, ਭਲਕੇ ਉੱਠ ਤ੍ਰਿਲੋਚਨ ਆਵੇ। ਭਗਤ ਤ੍ਰਿਲੋਚਨ ਰੋਜ਼ ਆਉਂਦੇ ਨੇ, ਆਪਣੇ ਨਗਰੋਂ ਚੱਲ ਕੇ ਰੋਜ਼ ਆਉਣਾ। ਤੇ ਫਿਰ ਕਹਿੰਦੇ ਦੋਵਾਂ ਜਣਿਆਂ ਨੇ ਭਗਤੀ ਕਰਨੀ ਬਹਿ ਕੇ, ਨਿੰਦਿਆ ਨਹੀਂ ਕਰਨੀ। ਸਾਧ ਸੰਗਤ, ਇੱਥੇ ਦੋ ਬੰਦੇ ਜੁੜ ਕੇ ਬੈਠੇ ਹੋਣ, ਸ਼ੱਕ ਹੁੰਦੀ ਹੈ ਬੰਦੇ ਨਿੰਦਿਆ ਕਰਦੇ ਹੋਣਗੇ। ਭਗਤੀ ਜਿਹੜੀ ਉਹ ਦੂਜਿਆਂ ਨੂੰ ਆਪਣੇ ਵੱਲ ਪ੍ਰੇਰਦੀ ਹੈ, ਭਗਤੀ ਮਨ ਨਿਰਮਲ ਕਰਦੀ ਹੈ, ਨਿੰਦਿਆ ਚੁਗਲੀ ਅੱਖਾਂ ਵਿੱਚ ਲੱਜਾ ਪੈਦਾ ਕਰਦੀ। ਤਾਂ ਫਿਰ ਕਹਿੰਦੇ ਦਰਸ਼ਨ ਦੇਖਣ ਨਾਮਦੇਉ, ਭਲਕੇ ਉੱਠ ਤ੍ਰਿਲੋਚਨ ਆਵੇ, ਭਗਤ ਕਰਨ ਮਿਲ ਦੋ ਜਣੇ ਇਕੱਠੇ ਬਹਿ ਕੇ ਭਗਤੀ ਕਰ। ਨਾਮਦੇਉ ਹਰ ਚਲਤ।